ਜਿਹਨੂੰ ਇਹ ਪ੍ਰੋਬਲਮ ਆ ਨਾ ਸਾਹ ਦੀ, ਜਾਂ ਕਿਸੇ ਨੂੰ ਹੋਰ ਵੀ ਆ ਸਕਦੀ ਆ, ਉਹਦੇ ਨਾਲ ਫਿਰ ਇਹਦੇ ਨਾਲ ਗਰਮ ਸਰਦ ਹੋ ਜਾਂਦਾ।
ਹੂੰ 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 ਅੱਛਾ।
ਗਰਮ ਸਰਦ ਹੋ ਜਾਂਦਾ, ਫਿਰ ਉਹਦੇ ਨਾਲ ਖਾਂਸੀ ਆਉਣ ਲੱਗ ਜਾਂਦੀ ਹੈ, ਟਾਈਫਾਇਡ ਵੀ ਹੋ ਜਾਂਦਾ, ਨਮੂਨੀਆ ਵੀ ਹੋ ਜਾਂਦਾ ਤੇ ਕਈ ਅਲਾਮਤਾਂ ਲੱਗ ਜਾਂਦੀਆਂ।
ਹੂੰ
ਤੇਲ ਕਢਾ ਕੇ ਖਾਂਦੇ ਆ, ਤੜਕਾ ਲਾਉਂਦੇ ਆ, ਉਹ ਇੱਕ ਨੰਬਰ ਦਾ ਬੈਸਟ ਆ, ਕਿਉਂਕਿ ਸੁੰਘ ਕੇ ਦੇਖ ਲਿਆ ਕਰੋ, ਜਦੋਂ ਐਂ ਕਰਾਂਗੇ ਨਾ, ਐਂ ਜਦੋਂ ਅੱਖਾਂ 'ਚੋਂ ਪਾਣੀ ਨਿਕਲਣ ਲੱਗ ਗਿਆ, ਸਰ੍ਹੋਂ ਦੇ ਤੇਲ ਨਾਲ ਮੰਨ ਲਓ ਵੀ ਸ਼ੁੱਧ ਆ।
ਓਕੇ। ਅੱਛਾ।
ਦੇਖੋ ਜੀ, ਮੇਰੇ ਕੋਲ ਵੀਹ ਵੀਹ ਸਾਲ ਵਾਲੇ ਵੀ ਆਏ ਆ ਫਰੂਕੀ ਸਾਹਿਬ, ਸਾਲ ਸਾਲ ਡੇਢ ਡੇਢ ਸਾਲ ਵਾਲੇ ਆ, ਉਹ ਤਾਂ ਵਾਧੂ ਨੇ। ਉਹ ਤਾਂ ਹੁਣ ਆਪਣੇ ਢਾਈ ਲੱਖ ਤੋਂ ਪਲੱਸ ਮਰੀਜ਼ ਠੀਕ ਹੋ ਗਏ ਜੀ। ਹਾਂਜੀ, ਤੁਹਾਡੇ ਹਕੀਕਤ ਟੀਵੀ ਵਾਲਿਆਂ ਨੂੰ ਬਹੁਤ ਬਹੁਤ ਮੇਰੇ ਵੱਲੋਂ ਤੇ ਤੁਹਾਡੇ ਸਰੋਤਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਅਗਲੀਆਂ ਪਿਛਲੀਆਂ ਵੀਡੀਓ ਨੂੰ ਦੇਖ ਕੇ ਬਹੁਤ ਰਿਸਪੌਂਸ ਮਿਲਿਆ ਜੀ। ਤੇ ਹੋਰ ਫਰੂਕੀ ਸਾਹਿਬ ਹੁਣ ਦੱਸੋ ਜੀ ਕੀ? ਹਾਂਜੀ, ਹੁਣ ਫਰੂਕੀ ਸਾਹਿਬ ਇਹ ਇਹ ਆਉਣਾ, ਪਹਿਲਾਂ ਤਾਂ ਸੀਗਾ ਆਪਣੀਆਂ ਸਰਦੀਆਂ ਲਈ, ਸਰਦੀਆਂ ਵਿੱਚ ਸੀਗਾ ਵੀ ਆਪਾਂ ਰਜ਼ਾਈ ਦੱਸਿਆ ਸੀ, ਕੰਬਲ ਦੱਸਿਆ ਸੀਗਾ ਵੀ ਆਪਾਂ ਮੂੰਹ ਸਿਰ ਢੱਕ ਕੇ ਪੈ ਜਾਂਦੇ ਹਾਂ ਜਦੋਂ ਆਪਾਂ ਬਾਹਰ ਨਿਕਲਦੇ ਹਾਂ, ਉਦੋਂ ਜਿਹਨੂੰ ਪ੍ਰੋਬਲਮ ਆਈ ਹੁੰਦੀ ਹੈ ਖਾਂਸੀ ਦੀ, ਸਾਹ ਦੀ, ਦਮੇ ਦੀ, ਨਮੂਨੀਆ ਹੋਇਆ ਹੁੰਦਾ, ਉਹਨੂੰ ਪ੍ਰੋਬਲਮ ਛੇਤੀ ਪਕੜ ਕਰ ਲੈਂਦੀ ਹੈ। ਹੁਣ ਆ ਗਈਆਂ ਆਪਣੀਆਂ ਗਰਮੀਆਂ। ਹੁਣ ਗਰਮੀਆਂ ਦੇ ਵਿੱਚ ਉਹੋ ਜਿਹਾ ਪ੍ਰੋਗਰਾਮ ਗਰਮੀਆਂ ਦੇ ਵਿੱਚ ਆ ਜਾਂਦਾ ਜੀ। ਤੁਸੀਂ ਪੁੱਛਦੇ ਹੋ ਜੀ ਨਹਾਉਣ ਵਾਸਤੇ, ਨਹਾਉਣ ਵਾਸਤੇ ਵੀ ਕਈ ਗੁਣ ਹੁੰਦੇ ਨੇ। ਇੱਕ ਤਾਂ ਆਪਣਾ ਹੁਣ ਟੈਂਪਰੇਚਰ ਲੋ ਹੁੰਦਾ, ਇਹਦੇ ਵਿੱਚ ਆਪਾਂ ਵਧੀਆ ਨਹਾ ਸਕਦੇ ਹਾਂ ਠੰਡੇ ਪਾਣੀ ਨਾਲ ਵੀ, ਦੂਜੇ ਨਾਲ ਵੀ, ਮਾੜਾ ਜਿਹਾ ਹੌਟ ਗਰਮੀ ਵਾਸਤੇ ਵੀ, ਹਨਾ। ਜਿਹੜਾ ਇਹ ਤੋਂ ਗਾਹਾਂ ਆਊ ਇੱਕ ਮਹੀਨਾ ਬਾਅਦ ਚ, ਉਹਦੇ ਵਿੱਚ ਪ੍ਰੋਬਲਮਾਂ ਬਹੁਤ ਜ਼ਿਆਦਾ ਫਰੂਕੀ ਸਾਹਿਬ ਆਉਂਦੀਆਂ ਨੇ। ਉਹ ਆਪਾਂ ਨੂੰ ਥੋੜ੍ਹਾ ਸੁਚੇਤ ਹੋਣ ਦੀ ਲੋੜ ਆ, ਕਿਉਂਕਿ ਜੇ ਸੁਚੇਤ ਹੋਵਾਂਗੇ ਫਰੂਕੀ ਸਾਹਿਬ, ਫਿਰ ਆਪਾਂ ਨੂੰ ਡਾਕਟਰਾਂ ਜਾਂ ਵੈਦਾਂ ਕੋਲੇ ਜਾਣ ਦੀ ਲੋੜ ਹੀ ਨਹੀਂ ਪੈਣੀ। ਹਾਂਜੀ, ਉਹ ਇੱਕ ਹੁੰਦਾ ਫਰੂਕੀ ਸਾਹਿਬ, ਜਿਵੇਂ ਹੁਣ ਆਪਣੀ ਇੱਕ ਤਾਂ ਮੋਟਰ ਚਲਾ ਕੇ ਨਹਾਉਣਾ ਗਾ, ਤਾਂ ਟੈਂਪਰੇਚਰ ਬਿਲਕੁਲ ਲੋਟ ਆ। ਤੇ ਇੱਕ ਆਪਾਂ ਹੁਣ ਜਦੋਂ ਗਰਮੀ ਆ ਗਈ ਨਾ, ਟੈਂਕੀ ਦਾ ਪਾਣੀ ਉੱਪਰ ਹੁੰਦਾ ਨਾ, ਉਹਨਾਂ ਨੇ ਪਾਈਪਾਂ ਪੂਰੀਆਂ ਗਰਮ ਹੁੰਦੀਆਂ, ਪਾਣੀ ਪੂਰਾ ਹੀ ਗਰਮ ਹੁੰਦਾ, ਆਪਾਂ ਛੱਡ ਕੇ ਦੇਖ ਕੇ ਆਪਾਂ ਨਹਾਉਣ ਲੱਗ ਜਾਂਦੇ ਹਾਂ।
ਠੀਕ ਹੈ। ਠੀਕ ਹੈ।
ਹਾਂਜੀ, ਕਾਹਲੀ ਹਰੇਕ ਕੋਲ ਹੀ ਕਾਹਲੀ ਹੈ, ਮੇਰੇ ਕੋਲ ਤਾਂ ਆਪ ਕੋਲ ਹੀ ਕਾਹਲੀ ਹੋਈ ਆ।
ਜੀ ਜੀ ਜੀ।
ਹਾਂ, ਜੇ ਇੱਕ ਕੋਲ ਉਹਦੇ ਨਹਾ ਕੇ ਨਾ ਆਪਾਂ ਗਰਮ ਪਾਣੀ ਦੇ ਵਿੱਚ, ਗਰਮ ਪਾਣੀ ਹੁੰਦਾ ਉਹ ਮਜਬੂਰੀ ਤਾਂ ਸਾਰਿਆਂ ਕੋਲ ਹੀ ਹੈ ਜੀ, ਮਜਬੂਰੀ ਦੇ ਵਿੱਚ ਉਹ ਨਹਾ ਕੇ ਫਿਰ ਉਹ ਤੋਂ ਬਾਅਦ ਨਾ ਮੁੜਕਾ ਫੇਰ ਆਉਣ ਲੱਗ ਜਾਂਦਾ, ਨਹਾਉਂਦਿਆਂ ਨਹਾਉਂਦੇ ਕੱਪੜੇ ਪਾਉਂਦਿਆਂ ਪਾਉਂਦਿਆਂ ਨੂੰ ਮੁੜਕਾ ਫੇਰ ਆ ਜਾਂਦਾ।
ਜੀ ਜੀ ਜੀ। ਠੀਕ ਹੈ। ਠੀਕ ਹੈ।
ਫਿਰ ਆਪਾਂ ਕੀ ਚੱਲਦੇ ਹਾਂ, ਫਿਰ ਆਪਣੇ ਉੱਪਰ ਛੱਤ ਦੇ ਪੱਖਾ ਲੱਗਿਆ ਹੋਇਆ, ਪੱਖਾ ਲੱਗਿਆ, ਫਿਰ ਆਪਾਂ ਉਹਨੂੰ ਕਹਿੰਦੇ ਨਾ ਉਹ ਚੱਲਦਾ, ਉਹਦੇ ਥੱਲੇ ਆ ਕੇ ਕੱਪੜੇ ਪਾ ਕੇ ਫਿਰ ਆਪਾਂ ਕਹਿੰਦੇ ਵੀ ਹੁਣ ਸ਼ਾਂਤੀ ਆ ਗਈ।
ਹੂੰ
ਸ਼ਾਂਤੀ ਥੋੜ੍ਹਾ ਆਉਂਦੀ ਆ, ਉਹ ਤਾਂ ਆਪਾਂ ਜਿਹਨੂੰ ਇਹ ਪ੍ਰੋਬਲਮ ਆ ਨਾ ਸਾਹ ਦੀ, ਜਾਂ ਕਿਸੇ ਨੂੰ ਹੋਰ ਵੀ ਆ ਸਕਦੀ ਆ, ਉਹਦੇ ਨਾਲ ਫਿਰ ਇਹਦੇ ਨਾਲ ਗਰਮ ਸਰਦ ਹੋ ਜਾਂਦਾ।
ਹਾਂਜੀ। ਹੂੰ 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 ਅੱਛਾ।
ਗਰਮ ਸਰਦ ਹੋ ਜਾਂਦਾ, ਫਿਰ ਉਹਦੇ ਨਾਲ ਖਾਂਸੀ ਆਉਣ ਲੱਗ ਜਾਂਦੀ ਹੈ, ਟਾਈਫਾਇਡ ਵੀ ਹੋ ਜਾਂਦਾ, ਨਮੂਨੀਆ ਵੀ ਹੋ ਜਾਂਦਾ ਤੇ ਕਈ ਅਲਾਮਤਾਂ ਲੱਗ ਜਾਂਦੀਆਂ ਨੇ।
ਹੂੰ
ਜਿਵੇਂ ਕਿ ਹੁਣ ਮੰਨੋ ਵੀ ਆਪਾਂ ਠੰਡ ਲੱਗਣ ਲੱਗ ਗਈ, ਆਪਣਾ ਸਾਹ ਖਿੱਚਵਾਂ ਆਉਣ ਲੱਗ ਗਿਆ, ਆਪਾਂ ਕਦਮਾਂ ਚੱਲਦੇ ਹਾਂ, ਦੋ ਕਦਮਾਂ ਚੱਲ ਪਏ, ਪੰਦਰਾਂ ਚੱਲ ਪਏ, ਜਾਂ ਪੌੜੀਆਂ ਨਾਲ ਸਟੈਪ ਚੜ੍ਹਦੇ ਹਾਂ, ਉਹਦੇ ਨਾਲ ਸਾਹ ਚੜ੍ਹਨ ਲੱਗ ਜਾਂਦਾ।
ਠੀਕ ਹੈ।
ਸਾਹ ਕਿਉਂ? ਕਿਉਂਕਿ ਆਪਣੇ ਅਗਨ ਹੁੰਦੀ ਆ ਨਾ, ਜਿਹੜੀ ਅਗਨ ਆ ਉਹ ਗਰਮ ਹੋਈ ਹੁੰਦੀ ਆ।
ਜੀ। ਓਕੇ।
ਫਿਰ ਆਪਾਂ ਜਦੋਂ ਨਹਾਉਂਦੇ ਹਾਂ, ਉਹਦੇ ਨਾਲ ਥੋੜ੍ਹਾ ਜਿਹਾ ਤਾਂ ਲਾ ਵੀ ਅਗਨ ਨਾਲ ਗਰਮ ਹੋ ਜਾਂਦਾ, ਵਿੱਚੋਂ ਤਾਂ ਹੈਗਾ ਹੀ ਹੈਗਾ।
ਹੂੰ
ਫਿਰ ਆਪਾਂ ਪੱਖੇ ਥੱਲੇ ਜਦੋਂ ਆ ਜਾਂਦੇ ਹਾਂ, ਫਿਰ ਉਹਦੇ ਨਾਲ ਜ਼ਿਆਦਾ ਹੋ ਜਾਂ ਆਪਾਂ ਬਾਹਲੇ ਹੁਣ ਪੱਖੇ ਦਾ ਵੀ ਛੱਡੋ ਜੀ, ਭੱਜਦੇ ਆ ਏਸੀ 'ਚ ਨੂੰ, ਹੁਣ ਏਸੀ 'ਚ ਭੱਜਣਗੇ।
ਹੂੰ ਹੂੰ
ਦੇਖੋ ਜੀ, ਫਿਰ ਏਸੀ ਛੱਡਣਗੇ ਤਾਂ ਫੇਰ ਹੀ ਸਾਡੇ ਕੋਲ ਆਉਣੋਂ ਹਟਣਗੇ। ਦੇਖੋ ਜੀ, ਜੇ ਆਪਾਂ ਪੱਖੇ ਮੂਹਰੇ ਛੱਡ ਦਾਂਗੇ, ਏਸੀ 'ਚ ਖੜਾ ਛੱਡ ਦਾਂਗੇ, ਇੱਕ ਫਰਿੱਜ ਦਾ ਪਾਣੀ ਪੀਣਾ ਛੱਡ ਦਾਂਗੇ ਠੰਡਾ। ਦੇਖੋ ਜੀ, ਆਪਾਂ ਫਰੂਕੀ ਸਾਹਿਬ ਪਾਣੀ ਠੰਡਾ ਪੀ ਲੈਂਦੇ ਹਾਂ, ਆਪਾਂ ਉੱਪਰੋਂ ਵਿੱਚੋਂ ਠੰਡਾ ਕਰ ਲੈਂਦੇ ਹਾਂ, ਜਿਹੜੀ ਉਹਦੀ ਤਸੀਲ ਉਹ ਗਰਮ ਆ।
ਹੂੰ ਹੂੰ ਹੂੰ
ਹਾਂਜੀ, ਉਹ ਗਰਮ ਹੁੰਦਾ, ਬਰਫ਼ ਵੀ ਗਰਮ ਹੁੰਦੀ ਆ, ਆਪਾਂ ਉੱਪਰੋਂ ਠੰਡਾ ਕਰ ਨਾ, ਉਹ ਬਿਜਲਾ ਅੰਦਰੋਂ ਗਰਮ ਹੁੰਦੀ ਆ, ਉਹ ਆਪਣਾ ਨੁਕਸਾਨ ਕਰਦੇ ਆ।
ਅੱਛਾ। ਅੱਛਾ। ਠੀਕ ਹੈ।
ਉਹਦੇ ਨਾਲ ਤਾਂ ਲਾਹਮਤਾਂ ਫਰੂਕੀ ਸਾਹਿਬ ਬਹੁਤ ਜ਼ਿਆਦਾ ਪੈਂਦੀਆਂ। ਦੇਖੋ, ਆਪਣਾ ਟੈਂਪਰੇਚਰ ਲੋ ਹੁੰਦਾ, ਗੋਡੇ ਦੁਖਣ ਲੱਗ ਜਾਂਦੇ ਆ, ਪੇਟ 'ਚ ਇਨਫੈਕਸ਼ਨ ਪੈ ਜਾਂਦੀ ਆ, ਬਲਗਮ ਜੰਮਣ ਲੱਗ ਜਾਂਦੀ ਆ, ਸਾਹ ਚੜ੍ਹਨ ਲੱਗ ਜਾਂਦਾ, ਖੂਨ ਗਾੜਾ ਹੋਣ ਲੱਗ ਜਾਂਦਾ, ਹੋਰ ਕਿੰਨੀਆਂ ਗਿਣਾਈਏ ਫਰਿੱਜ ਦੇ ਪਾਣੀ ਨਾਲ ਤੇ ਨਹਾਉਣ ਨਾਲ ਫਰਿੱਜ ਦੇ ਪਾਣੀ ਨਾਲ। ਆਪਾਂ ਦੇਖ ਕੇ ਜਾਂ ਟਾਈਮ ਲਵੋ ਵੀ ਆਪਾਂ ਜਦੋਂ ਕੱਪੜੇ ਪਾਉਂਦੇ ਆ ਮਾੜਾ ਜਿਹਾ ਪੱਖੇ ਤੋਂ ਪਰੇ ਹੋ ਜਾਈਏ, ਜਾਂ ਉਸ ਵਕਤ ਠੰਡਾ ਪਾਣੀ ਨਾ ਪੀਏ, ਜਾਂ ਬਾਹਰੋਂ ਆ ਕੇ ਠੰਡਾ ਨਾ ਪਾਣੀ ਪੀਏ।
ਹੂੰ ਓਕੇ।
ਇਹ ਹੁਣ ਅਸੀਂ ਤਾਂ ਦੱਸਦੇ ਹਾਂ, ਲੋਕਾਂ ਨੂੰ ਮੂਹਰੇ ਆਉਣ ਦੀ ਦਿੱਕਤ ਬਹੁਤ ਜ਼ਿਆਦਾ ਪੈਣੀ ਆ। ਨਹੀਂ ਜੀ, ਗਰਮ ਚਾਹ ਤਾਂ ਦੇਖੋ ਜੀ ਫਰੂਕੀ ਸਾਹਿਬ, ਵੈਸੇ ਹੁਣ ਲੋਕ ਛੱਡਦੇ ਨਹੀਂ, ਚਾਹ ਤਾਂ ਬਿਲਕੁਲ ਹੀ ਮਾੜੀ ਆ।
ਹੂੰ ਹੂੰ
ਹਾਂਜੀ, ਚਾਹ ਤਾਂ ਦੇਖੋ, ਦੁੱਧ ਦਾ ਦੁੱਧ ਪੀ ਲਓ, ਥੋੜ੍ਹਾ ਬਹੁਤਾ ਦੁੱਧ ਪੀ ਲਓ, ਤੇ ਗਰਮ ਚਾਹ ਦਾ ਨੁਕਸਾਨ ਹੀ ਨੁਕਸਾਨ ਆ ਜੀ।
ਹੂੰ ਹੂੰ
ਜੇ ਆਪਾਂ ਗਰਮ ਚਾਹ ਦੇਖੋ ਜੀ, ਦੁੱਧ ਦਾ ਕਾਰਨ ਵੀ ਬਹੁਤ ਜ਼ਿਆਦਾ ਵੀ ਹੈ, ਜਿਹਨੂੰ ਸੁੱਕੀ ਖਾਂਸੀ ਆ ਨਾ, ਉਹਨੂੰ ਅਸੀਂ ਦੁੱਧ ਵੀ ਪਿਆਉਂਦੇ ਹਾਂ ਕਿਉਂਕਿ ਬਲਗਮ ਜੰਮੇ।
ਅੱਛਾ ਜੀ। ਹੂੰ ਹੂੰ
ਅਸੀਂ ਦਹੀਂ ਵੀ ਪਿਆਉਣ ਲਾਉਂਦੇ ਹਾਂ ਕਿਉਂਕਿ ਬਲਗਮ ਜਦੋਂ ਬਣਨ ਲੱਗੀ ਫਿਰ ਉਹਨੇ ਜਿਹੜੀ ਅੰਦਰ ਦੀ ਬਲਗਮ ਆ ਬਾਹਰ ਕੱਢਣੀ ਹੁੰਦੀ ਹੈ ਜੀ।
ਕੱਢਣੀ ਕੱਢਣੀ ਹੁੰਦੀ, ਅੱਛਾ।
ਜੇ ਹੁਣ ਆਪਾਂ ਸਾਰਾ ਕੁਝ ਬੰਦ ਕਰ ਦਈਏ ਫਿਰ ਨੁਕਸਾਨ ਆ।
ਹੂੰ ਹੂੰ ਹੂੰ
ਅਸੀਂ ਤਾਂ ਦੇਸੀ ਘਿਓ ਵੀ ਖਾਣ ਨੂੰ ਕਹਿੰਦੇ ਹਾਂ ਜੀ, ਦੇਸੀ ਘਿਓ ਕੋਈ ਮਨਾ ਨਹੀਂ, ਦੇਸੀ ਘਿਓ ਰੱਜ ਕੇ ਖਾਓ, ਜਿੰਨਾ ਖਾਧਾ ਜਾਂਦਾ ਖਾਓ ਗਾਂ ਦਾ।
ਅੱਛਾ। ਹੂੰ
ਤੇ ਉਹਦੇ ਵਿੱਚ ਦੇਖੋ ਜੀ, ਉਹ ਜਿਹੜੀਆਂ ਤੁਸੀਂ ਟੱਟੀਆਂ ਦੀ ਗੱਲ ਕਰਨਾ, ਵੈਸੇ ਆਪਾਂ ਬੋਲ ਨਹੀਂ ਸਕਦੇ ਤਾਂ ਪਰ ਤੁਸੀਂ ਹੁਣ ਪੰਜਾਬੀ ਸੀ ਕਹਿ ਤਾ, ਤੇ ਉਹ ਆਪਣੇ ਲਈ ਫਾਇਦਾ, ਪੇਟ ਦਾ ਸ਼ਿੰਗਾਰ ਆ ਉਹ।
ਹੂੰ ਅੱਛਾ।
ਹਾਂ, ਜਿਹੜੀਆਂ ਆਪਣੀਆਂ ਲੈਟਰੀਨਾਂ ਲੱਗਣੀਆਂ ਨੇ ਨਾ, ਪਰ ਲੈਟਰੀਨ ਅੰਗਰੇਜ਼ੀ ਦਾ ਸ਼ਬਦ ਆ ਗਿਆ, ਟੱਟੀਆਂ ਤਾਂ ਪੰਜਾਬੀ ਦਾ ਹੀ ਹੈ ਜੀ।
ਹੂੰ ਹੂੰ ਜੀ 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 ਜੀ
ਉਹ ਲੱਗ ਤੇ ਉਹ ਪੇਟ ਦਾ ਸ਼ਿੰਗਾਰ ਆ, ਜਿਹਨੂੰ ਹਵਾ ਸਰਦੀ ਆ ਨਾ, ਉਹ ਵੀ ਪੇਟ ਦਾ ਸ਼ਿੰਗਾਰ ਆ।
ਜੀ। ਹਾਂਜੀ।
ਜੇ ਆਪਾਂ ਨੂੰ ਇਹ ਨਾ ਆਉਣ ਤਾਂ ਆਪਾਂ ਤਾਂ ਬਿਮਾਰੀਆਂ ਨਾਲ ਜੂਝਣ ਲੱਗ ਜਾਣਗੇ ਹੋਰ ਜ਼ਿਆਦਾ।
ਹੂੰ
ਦੇਖੋ ਵੀਰ ਜੀ, ਇੱਕ ਤਾਂ ਆਪਣੇ ਖਾਣ ਪਾਣ, ਜਿਹੜਾ ਖਾਣ ਪਾਣ ਆ ਨਾ, ਉਹ ਆਪਾਂ ਠੀਕ ਨਹੀਂ ਰੱਖਦੇ।
ਮਤਲਬ?
ਜਿਹੜਾ ਆਪਾਂ ਖਾਂਦੇ ਆ, ਜਿਵੇਂ ਆਪਾਂ ਰਿਫਾਈਂਡ ਰਿਫਾਈਂਡ ਆਪਾਂ ਖਾਂਦੇ ਆ, ਪੂਰੀ ਇੱਕ ਨੰਬਰ ਦੀ ਜ਼ਹਿਰ ਆ।
ਅੱਛਾ।
ਆਪਾਂ ਸਰ੍ਹੋਂ ਦਾ ਤੇਲ ਖਾਂਦੇ ਆ, ਆਪਾਂ ਕਹਿੰਦੇ ਸਰ੍ਹੋਂ ਦਾ ਤੇਲ ਆਪਾਂ ਕੱਢਿਆ ਕਢਾਇਆ ਲੈ ਆਉਂਦੇ ਆ, ਉਹਦੇ ਵਿੱਚ ਵੀ ਥੋੜ੍ਹਾ ਜਿਹਾ ਕੈਮੀਕਲ ਹੁੰਦਾ।
ਠੀਕ ਹੈ।
ਜਿਹੜਾ ਆਪਾਂ ਆਪਣੀ ਸਰ੍ਹੋਂ ਘਾਣੀ ਲੈ ਕੇ ਜਾਂਦੇ ਆ ਨਾ ਸਰ੍ਹੋਂ, ਉਹਦੇ ਵਿੱਚੋਂ ਤੇਲ ਕਢਾ ਕੇ ਖਾਂਦੇ ਆ, ਤੜਕਾ ਲਾਉਂਦੇ ਆ, ਉਹ ਇੱਕ ਨੰਬਰ ਦਾ ਬੈਸਟ ਆ।
ਹੂੰ। ਓਕੇ।
ਕਿਉਂਕਿ ਸੁੰਘ ਕੇ ਦੇਖ ਲਿਆ ਕਰੋ, ਜਦੋਂ ਐਂ ਕਰਾਂਗੇ ਨਾ, ਐਂ ਜਦੋਂ ਅੱਖਾਂ 'ਚੋਂ ਪਾਣੀ ਨਿਕਲਣ ਲੱਗ ਗਿਆ ਸਰ੍ਹੋਂ ਦੇ ਤੇਲ ਨਾਲ, ਮੰਨ ਲਓ ਵੀ ਸ਼ੁੱਧ ਆ, ਉਹ ਬਿਲਕੁਲ ਠੀਕ ਆ।
ਅੱਛਾ।
ਜਿਹਦੇ ਹੁਣ ਆਪਾਂ ਤੇਲ ਲਾ ਕੇ ਲਾਈ ਜਾਂਦੇ ਆ ਤੇਲ, ਉਹਦੇ ਨਾਲ ਕੁਛ ਵੀ ਨਹੀਂ ਆਉਂਦਾ।
ਅੱਛਾ। ਚਲੋ ਚਲ।
ਹਾਂਜੀ, ਉਹ ਬਹੁਤ ਬੈਸਟ ਆ ਜੀ, ਉਹਦਾ ਵੀ ਧੰਨਵਾਦ ਕਰੋ।
ਓਕੇ।
ਤੇ ਉਹ ਬੈਸਟ ਤੇਲ ਆ ਜਿਹਦੇ ਵਿੱਚ ਲਾ ਕੇ ਜਾਂ ਇੱਥੇ ਲਾ ਕੇ ਅੱਖਾਂ 'ਚੋਂ ਪਾਣੀ ਨਾ ਨਿਕਲਿਆ, ਉਹ ਫਿਰ ਤੇਲ ਨਹੀਂ ਵਧੀਆ ਹੈਗਾ ਜੀ, ਉਹ ਕੈਮੀਕਲ ਵਾਲਾ ਹੀ ਆ ਜੀ, ਉਹ ਸ਼ੁੱਧ ਤੇਲ ਨਹੀਂ ਹੈਗਾ ਜੀ।
ਹੂੰ ਹੂੰ। ਓਕੇ। ਜੀ ਜੀ ਤੁਸੀਂ ਜੀ ਜੀ ਜੀ।
ਸ਼ੁੱਧ ਤੇਲ ਲਓ ਤੇ ਆਪਣੀਆਂ ਜਿਹੜੀਆਂ ਲਾਹਮਤਾਂ ਨੂੰ ਦੂਰ ਕਰ ਲਓ।
ਜੀ ਜੀ ਜੀ।
ਇਸੇ ਕਰਕੇ ਆਪਾਂ ਨੂੰ ਜਿਹੜੇ ਖਾਂਸੀ ਦੀਆਂ ਪ੍ਰੋਬਲਮਾਂ ਪੈਂਦੀਆਂ ਨੇ, ਵੈਸੇ ਮੈਂ ਅੱਗੇ ਫਰੂਕੀ ਸਾਹਿਬ ਆਪਾਂ ਬਹੁਤ ਜ਼ਿਆਦਾ ਅੱਗੇ ਨਾਲ ਦੱਸਿਆ, ਡੂੰਘਾਈ ਦੇ ਵਿੱਚ ਵੀ ਦੱਸਿਆ, ਇਹਦੇ ਵਿੱਚ ਲਾਹਮਤਾਂ ਜਿਹੜੇ ਕੋਲ ਸਾਡੇ ਕੋਲ ਮਰੀਜ਼ ਆਉਂਦੇ ਨੇ ਨਾ, ਉਹ ਟਾਈਫਾਇਡ, ਨਮੂਨੀਆ, ਗਰਮ ਸਰਦ ਜਾਂ ਬਸ ਕਹਿੰਦੇ ਜਿਹਦੇ ਅੰਦਰ ਗਰਮੀ ਪਈ ਹੋਈ ਆ, ਠੰਡਾ ਪਾਣੀ, ਬਲਗਮ ਜੰਮੀ ਹੁੰਦੀ ਆ, ਉਸ ਕਰਕੇ ਆਉਂਦੇ ਨੇ।
ਹਾਂਜੀ। ਹੂੰ ਹੂੰ। ਬਲਗਮ ਹੋਈ ਜਾਂਦੀ ਹੈ।
ਤੇ ਇਹਦੇ ਵਿੱਚ ਹੁਣ ਵਿੱਚ ਆ ਕੇ ਕਹਿ ਦਿੰਦੇ ਨੇ, ਜਿਨ੍ਹਾਂ ਨੇ ਮੰਨੋ ਵੀ ਪੰਦਰਾਂ ਦਿਨਾਂ ਦੀ ਮਹੀਨੇ ਦੀ ਦਵਾਈ ਖਾ ਕੇ ਕਹਿੰਦਾ ਵੀ ਅਸੀਂ ਸਾਨੂੰ ਫਰਕ ਦੋ ਪੈਸੇ ਪਿਆ। ਹੁਣ ਆਪਾਂ ਕਿੱਥੇ ਵੀਹ ਸਾਲ, ਦਸ ਸਾਲ ਜਾਂ ਪੰਜ ਸਾਲ, ਫਿਰ ਪੰਜ ਸਾਲ ਤੇ ਦਸ ਸਾਲ, ਵੀਹ ਸਾਲ ਦਾ ਫਰਕ ਬਹੁਤ ਜ਼ਿਆਦਾ।
ਹੂੰ
ਕਿਉਂਕਿ ਜਿਹੜੀ ਅੰਗਰੇਜ਼ੀ ਦਵਾਈ ਆ, ਅੰਗਰੇਜ਼ੀ ਉਹਦੇ ਵਿੱਚ ਕੈਮੀਕਲ ਵੀ ਹੁੰਦੇ ਆ, ਆਪਣੀ ਦਵਾਈ ਦੇ ਵਿੱਚ ਕੋਈ ਕੈਮੀਕਲ ਨਹੀਂ ਹੁੰਦਾ, ਇਹਨੂੰ ਟਾਈਮ ਲੱਗਦਾ।
ਹੂੰ ਹੂੰ। ਓਕੇ।
ਫਿਰ ਅਸੀਂ ਅਗਲੇ ਨੂੰ ਹਰੇਕ ਨੂੰ ਦੱਸ ਕੇ ਭੇਜਦੇ ਹਾਂ ਫਰੂਕੀ ਸਾਹਿਬ ਵੀ ਜਿਹੜੀ ਅੰਗਰੇਜ਼ੀ ਦਵਾਈ ਆ ਨਾ, ਤੁਸੀਂ ਹੌਲੀ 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 ਕਰਕੇ ਹੌਲੀ ਹੌਲੀ ਛੱਡੀ ਜਾਣੀ ਆ, ਇਹ ਇੱਕੇ ਲਖਤ ਨਹੀਂ ਛੱਡੀ ਜਾਣੀ, ਆਦਤ ਪਈ ਹੁੰਦੀ ਆ ਉਹਦੇ ਵਿੱਚ, ਕਿਉਂਕਿ ਆਪਾਂ ਗੋਲੀ ਖਾ ਲਈ ਚੱਲ ਵੀ ਠੀਕ।
ਓਕੇ। ਓਕੇ।
ਇਹ ਬਿਲਕੁਲ ਇਹ ਤਾਂ ਤੋੜੇ ਹੋਏ ਆ ਫਰੂਕੀ ਸਾਹਿਬ, ਜਿਹੜਾ ਆਪਾਂ ਪੇਸ਼ੈਂਟਾਂ ਤੋਂ ਲੈ ਕੇ ਤੋੜਦੇ ਆ ਨਾ, ਇਹ ਉਹ ਆ ਅਗਲੇ ਦੇ ਸਾਹਮਣੇ ਤੋੜ ਦਿੰਦੇ ਆ ਤੇ ਅਗਲਾ ਕਹਿਣ ਨਾ ਕਹਿੰਦੇ ਵੀ ਡਾਕਟਰ ਕਹਾਂ ਵੇਚਦੇ ਵੇਚਦੇ ਵੀ ਆਪਾਂ ਅੱਗੇ ਵਾਂਗੂ ਮੁੱਕੀਆਂ ਮਾਰ ਮਾਰ ਕੇ ਤੋੜਦੇ, ਅਗਲੇ ਦੇ ਸਾਹਮਣੇ ਤੋੜ ਐਂ ਤੋੜ ਦਈਦਾ, ਟੁੱਟਿਆ ਵੀ ਨਹੀਂ, ਲੈ ਹੋ ਗਿਆ, ਟੁੱਟਿਆ ਨਹੀਂ, ਉਹਦੇ ਨਾਲ ਟੁੱਟਦੇ ਸਟਰੋਂਗ ਆ ਵਿੱਚ, ਤੇ ਥੋੜਾ ਜਿਹਾ ਅਗਲੇ ਦੇ ਸਾਹਮਣੇ ਤੋੜ ਤੋਂ ਦਾ ਫਾਇਦਾ ਗਾ।
ਤੋੜੇ ਹੋਏ ਨੇ ਮਤਲਬ? ਹਾਂਜੀ। ਅੱਛਾ। ਹੂੰ ਹੂੰ
ਪਰ ਵੈਸੇ ਅਗਲਾ ਸਾਡੀ ਜਾਂਦਾ, ਅਗਲਾ ਕਹਿੰਦਾ ਜੀ ਮੇਰੇ ਤਾਂ ਮਸਾਂ ਬਿਮਾਰੀ ਛੁੱਟੀ ਆ, ਪਰਮਾਤਮਾ ਮਸਾਂ ਕਿਰਪਾ।
<laughs> ਹੂੰ ਹੂੰ।
ਹੋਰ ਤਾਂ ਹੁਣ ਵਾਹਿਗੁਰੂ ਪਰਮਾਤਮਾ ਦੀ ਛਤਰ ਛਾਇਆ, ਤੇ ਮੈਂ ਤਾਂ ਕਹਿੰਦਾ ਹਰੇਕ ਦੀ ਬਿਮਾਰੀ ਟੁੱਟੇ, ਹਰੇਕ ਨੂੰ ਸੌਖਾ ਸਾਹ ਆਵੇ, ਹੈ ਕਿ ਨਹੀਂ, ਤੇ ਆਪਾਂ ਨੂੰ ਅਸੀਸਾਂ ਦੇਣ।
ਜੀ ਜੀ ਜੀ। ਹੂੰ ਹੂੰ ਹੂੰ
ਤੇ ਜਿਹੜੇ ਹੁਣ ਇੱਕ ਲੱਖ ਕਰਨ ਸਾਨੂੰ ਹੁਣ ਜਾਣ ਸਾਰ ਫਰਕ ਪਵੇ ਵੀ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਵੀਰੇ, ਆਪਾਂ ਪਹਿਲਾਂ ਅਗਲੇ ਨੂੰ ਦੱਸਦੇ ਆ ਵੀ ਇੱਕੇ ਲੱਖ ਨਹੀਂ ਫਰਕ ਪੈਣਾ, ਹੌਲੀ ਹੌਲੀ। ਜੇ ਮੇਰੀ ਦਵਾਈ ਨਾਲ ਕੇਰਾਂ ਮਹੀਨੇ ਦੇ ਵਿੱਚ ਪੰਜ ਪੈਸੇ ਫਰਕ ਪੈ ਗਿਆ ਨਾ, ਮੈਂ ਏਕੜ ਕਹਿ ਦਿੰਦਾ ਵੀ ਅੱਧਾ ਫਰਕ ਪੈ ਗਿਆ।
ਹੂੰ।
ਜੇ ਹੁਣ ਅਗਲੇ ਨੇ ਉਹ ਵੀ ਖਾਈ ਗਏ, ਅਗਲਾ ਕਹਿੰਦਾ ਮੈਨੂੰ ਸਾਹ ਸੌਖਾ ਆਵੇ, ਮੈਂ ਤਾਂ ਪੰਪ ਲੈਣਾ, ਫਿਰ ਵੀ ਉਹਦਾ ਤਾਂ ਤੁਹਾਨੂੰ ਕਿਸੇ ਪਤਾ ਹੀ ਆ, ਹੈ ਕਿ ਨਹੀਂ। ਪਹਿਲਾਂ ਉਹ ਵੀ ਦਵਾਈ ਲਈ ਜਾਵੇ, ਉਹ ਵੀ ਲਈ ਜਾਵੇ, ਫਿਰ ਤਾਂ ਇਹਨੇ ਕੰਮ ਨਹੀਂ ਕਰਨਾ ਹੈ।
ਜੀ ਜੀ। ਜੀ ਜੀ।
ਇਹਨੂੰ ਪੰਜਾਬੀ ਦੇ ਵਿੱਚ ਆਪਣੇ ਆਮ ਕਹਾਵਤ ਆ ਸਨਕ ਨਮੋਲੀ, ਸਨਕ ਨਮੋਲੀ ਆ ਆ ਫਾਲਾ, ਇਹ ਸਨਕ ਨਮੋਲੀ ਆ।
ਓਕੇ। ਓਕੇ। ਹੂੰ।
ਇਹਨੂੰ ਕੰਟਕਾਰੀ ਵੀ ਕਹਿੰਦੇ ਆ, ਕੰਟਕਾਰੀ ਵੀ ਕਹਿੰਦੇ ਆ ਇਹਨੂੰ, ਕੰਟਾ ਕੰਟਿਆਰੀ ਵੀ ਕਹਿੰਦੇ ਆ।
ਜੀ। ਕੰਡਿਆਰੀ, ਠੀਕ ਠੀਕ ਹੈ।
ਹਾਂਜੀ, ਉਹ ਵੀ ਬੋਲਦੇ ਆ। ਤੇ ਇਹਦੇ ਕਈ ਲਫ਼ਜ਼ ਨੇ। ਇਹ ਆਪਣੇ ਆਮ ਹੁਣ ਅੱਗੇ ਸੀਗੇ ਆਪਣੇ ਘਰਾਂ ਘਰਾਂ ਦੇ ਕੋਲੇ ਬਾਹਰ ਹੁੰਦੇ ਸੀਗੇ, ਤੇ ਹੁਣ ਤਾਂ ਆਪਣੇ ਨਾ ਇਹ ਦੂਰ ਦਰਾਡੇ ਮਿਲਦੀ ਆ ਜੀ। ਹੁਣ ਤਾਂ ਜਿਵੇਂ ਨਹਿਰਾਂ ਖਾਲੇ ਨੇ ਹਨਾ, ਸੂਏ ਜਿੱਥੋਂ ਲੈ ਕੇ ਆਉਣਾ ਜੀ, ਲੱਭਣ ਨੂੰ ਖਿੱਚਣ ਆਉਂਦੀ ਆ ਜੀ ਬਹੁਤ ਜ਼ਿਆਦੇ, ਤੇ ਟੁੱਟਦੀ ਵੀ ਨਹੀਂ, ਕੰਡੇ ਵੀ ਬਹੁਤ ਜ਼ਿਆਦਾ।
ਹੂੰ। ਹਾਂ ਹਾਂ। ਅੱਛਾ। ਹੂੰ
ਪਰ ਇਹ ਇੰਨੀ ਗੁਣਕਾਰੀ ਆ ਨਾ, ਇੰਨੀ ਬੂਟੀ ਜਿਹੜੀ ਪ੍ਰਮਾਤਮਾ ਦੀ ਚੀਜ਼ ਦਿੱਤੀ ਹੋਈ ਆ ਨਾ, ਗੁਣਕਾਰੀ ਹੋਈ ਗਣ, ਉਹਨੂੰ ਵਰਤਨ ਦੇ ਤਰੀਕੇ ਚਾਹੀਦੇ ਨੇ।
ਹੂੰ ਹੂੰ ਹੂੰ।
ਨੁਸਖਾ ਘਰ ਬੈਠੇ ਆ। ਦੇਖੋ ਜੀ ਫਰੂਕੀ ਸਾਹਿਬ, ਇਹ ਉਹੀ ਹੈ, ਇਹ ਸੁੱਕੀ ਹੈ, ਇਹ ਪੰਸਾਰੀ ਤੋਂ ਮਿਲ ਜਾਂਦੀ ਆ। ਜਦੋਂ ਆਪਾਂ ਇਹਨੂੰ ਪਾਊਡਰ ਬਣਾ ਲਿਆ ਨਾ, ਪਾਊਡਰ ਇਹਦਾ ਪਾਊਡਰ ਬਣ ਗਿਆ, ਜਦੋਂ ਇਹਦਾ ਜਮਾ ਪਾਊਡਰ ਬਣ ਗਿਆ ਤੇ ਇਹਨੂੰ ਨਾ ਆਪਾਂ ਉਬਾਲ ਕੇ ਵੀ ਪੀ ਸਕਦੇ ਆ।
ਹਾਂਜੀ, ਠੀਕ ਹੈ। ਜੀ ਜੀ ਜੀ।
ਹਾਂਜੀ, ਇਹਨੂੰ ਉਬਾਲ ਕੇ ਪੀਵਾਂਗੇ। ਜਦੋਂ ਜਾਣੀ ਆਪਾਂ ਚਾਰ ਗਲਾਸ ਲੈ ਲਏ ਪਾਣੀ ਦੇ, ਜਦੋਂ ਇੱਕ ਗਲਾਸ ਰਹਿ ਗਿਆ ਉਹਨੂੰ ਦੋ ਅੱਜ ਦੇ ਕੱਲ ਦੋ ਦਿਨਾਂ ਦੇ ਵਿੱਚ ਪੀਤਾ ਜਾਂਦਾ ਜੀ ਉਹ ਪਾਣੀ, ਥੋੜਾ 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 ਕਰਕੇ ਪੀਤਾ ਜਾਂਦਾ।
ਹਾਂਜੀ। ਜੀ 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 ਜੀ। ਜੀ ਜੀ ਜੀ।
ਤੇ ਇਹਨੇ ਬਲਗਮ ਜਿਹੜੀ ਆਪਣੇ ਫੇਫੜਿਆਂ ਤੇ ਬਲਗਮ ਜੰਮੀ ਹੈ ਨਾ, ਉਹ ਲਾਹ ਦੇਣੀ ਆ, ਤੇ ਤੇਜ਼ਾਬ ਵੀ ਖਤਮ ਕਰ ਦਿੰਦੀ ਹੈ ਜੀ ਇਹ।
ਅੱਛਾ। ਅੱਛਾ ਜੀ।
ਹਾਂਜੀ, ਦਮਾ ਜੀ ਹੁਣ ਦੇਖੋ, ਮੈਂ ਬਾਰ-ਬਾਰ ਫਰੂਕੀ ਸਾਹਿਬ ਫੇਰ ਆਪਾਂ ਕਹਿੰਦੇ ਆ, ਦਮਾ ਤਾਂ ਆਪਣੇ ਖਾਣ ਪਾਣ ਨਾਲ ਹੀ ਹੁੰਦਾ ਜੀ। ਉਹ ਵੀ ਉਹਨੂੰ ਸਾਹ ਕਰੇ ਨਾ, ਉਹਨੂੰ ਦਮਾ ਕਹਿੰਦੇ ਆ। ਦਮਾ ਆਪਾਂ ਸਾਹ ਖਿੱਚਣ ਲੱਗ ਜਾਣਾ, ਜਿਹਨੂੰ ਆਪਾਂ ਵਿੱਚ ਟੀਬੀ ਕਹਿੰਦੇ ਆ, ਉਹ ਆਪਣੇ ਖਾਣ ਪਾਣ ਆ।
ਅੱਛਾ। ਹੂੰ।
ਦੇਖੋ ਆਪਣਾ ਘਿਓ ਮਾਰਦਾ ਜੀ ਆਪਾਂ ਨੂੰ, ਆਪਾਂ ਨੂੰ ਰਿਫਾਈਂਡ ਮਾਰਦੇ ਆ ਆਪਾਂ, ਕਿਉਂਕਿ ਦੇਖੋ ਅੱਗ ਤੇ ਚਾਲੀ ਜਾਂ ਬਿਲਕੁਲ ਠੀਕ ਹੁੰਦੇ ਆ ਜੀ।
ਓਕੇ। ਓਕੇ।
ਦੇਖੋ ਜੀ, ਮੇਰੇ ਕੋਲੇ ਵੀਹ ਵੀਹ ਸਾਲ ਵਾਲੇ ਵੀ ਆਏ ਆ ਫਰੂਕੀ ਸਾਹਿਬ, ਸਾਲ ਸਾਲ ਡੇਢ ਡੇਢ ਸਾਲ ਵਾਲੇ ਆ, ਉਹ ਤਾਂ ਵਾਧੂ ਨੇ ਜੀ। ਉਹ ਤਾਂ ਹੁਣ ਆਪਣੇ ਢਾਈ ਲੱਖ ਤੋਂ ਪਲੱਸ ਮਰੀਜ਼ ਠੀਕ ਹੋ ਗਏ ਜੀ। ਉਹ ਪ੍ਰਮਾਤਮਾ ਕਰਦਾ ਮਿਹਰ, ਢਾਈ ਲੱਖ ਤੋਂ ਪਲੱਸ ਮਰੀਜ਼ ਠੀਕ ਹੋ ਚੁੱਕੇ ਆ ਜੀ।
ਹੂੰ।
ਹਾਂਜੀ, ਦੱਸ ਦਿੰਦੇ ਆ, ਜੇ ਕਹੋਗੇ ਤਾਂ ਆਪਾਂ ਦੱਸ ਦਿੰਦੇ ਆ।
ਜੀ ਬਿਲਕੁਲ।
ਇਹਨੂੰ ਕੰਟਕਾਰੀ ਵੀ ਬੋਲਦੇ ਆ, ਇਹਨੂੰ ਕੰਡਿਆਲੀ ਵੀ ਬੋਲਦੇ ਆ ਜੀ।
Okay okay.
ਇੱਕ ਤਾਂ ਇਹ ਹੋ ਗਈ ਜੀ, ਤੇ ਇੱਕ ਨੰਬਰ ਦੋ ਤੇ ਆਪਾਂ ਫਰਿੱਜ ਵਾਲਾ ਪਾਣੀ ਤਾਂ ਲਾਜ਼ਮੀ ਬੰਦ ਕਰੋ ਜੀ।
ਅੱਛਾ ਜੀ।
ਆਪਣੇ ਜਿਹੜੇ ਸਰੋਤੇ ਸੁਣਦੇ ਆ, ਵੀਰ ਭਰਾ ਭੈਣਾਂ, ਉਹ ਫਰਿੱਜ ਵਾਲਾ ਪਾਣੀ ਬਿਲਕੁਲ ਬੰਦ ਕਰਨ। ਆਪਣਾ ਮਟਕਾ ਲੈ ਲਓ, ਮਟਕਾ ਵੀ ਹੁੰਦਾ, ਘੜਾ ਵੀ ਹੁੰਦਾ ਜੀ।
ਹੂੰ ਹੂੰ ਹੂੰ
ਉਹਨੂੰ ਉਹ ਲਓ, ਉਹਦੇ ਉੱਤੇ ਬੋਰੀ ਧਰ ਲਓ, ਪਾਣੀ ਪਾ ਕੇ ਨਾ ਉਹਦੇ ਉੱਤੇ ਬੋਰੀ ਧਰ ਲਓ, ਉਹ ਪਾਣੀ ਪੀਆ ਕਰੋ।
ਹੂੰ। ਓਕੇ।
ਦੇਖੋ ਜੇ ਕਿਸੇ ਨੇ ਕਹਿੰਦਾ ਨਾ ਦੁਸ਼ਮਣੀ ਕੱਢਣੀ ਆ ਨਾ, ਆਮ ਹੁਣ ਕਹਾਵਤ ਆ, ਫਰਿੱਜ ਦੇ ਦਿਓ, ਫਰਿੱਜ ਉਹ ਅਗਲਾ ਪਾਣੀ ਪੀਊਗਾ, ਉਹਦੇ ਗੋਡੇ ਵੀ ਦੁਖਣਗੇ।
ਹੂੰ ਹੂੰ ਹੂੰ। ਅੱਛਾ।
ਫਰਿੱਜ ਵਾਲੇ ਪਾਣੀ ਨਾਲ ਉਹਦਾ ਗੋਡਾ ਵੀ ਦੁਖੂ, ਉਹਦਾ ਸਾਹ ਤਾਂ ਚੜ੍ਹਨਾ ਹੀ ਚੜ੍ਹਨਾ, ਮੋਢਾ ਵੀ ਦੁਖੂ, ਸਰਵਾਈਕਲ ਵੀ ਆਊਗਾ।
ਮੋਢਾ ਵੀ ਦੁਖੂ। ਅੱਛਾ।
ਉਹ ਫਰਿੱਜ ਵਾਲਾ ਪਾਣੀ ਨਹੀਂ ਨੁਕਸਾ ਜੀ ਉਹ।
ਓਕੇ।
ਆਪਾਂ ਫਿਰ ਅੱਗੇ ਫਰਿੱਜ ਵਾਲਾ ਪਾਣੀ ਨਹੀਂ ਸੀ ਪੀਂਦੇ ਲੋਕ, ਵੱਡੇ ਬਜ਼ੁਰਗ ਆਪਣੇ ਫਰਿੱਜ ਵਾਲਾ ਪਾਣੀ ਨਹੀਂ ਪੀਂਦੇ, ਉਹ ਘੜੇ ਵਾਲਾ ਪਾਣੀ ਪੀਂਦੇ ਸੀ।
ਹੂੰ ਹੂੰ। ਜੀ।
ਬਾਹਰ ਜਦੋਂ ਹਾੜੀ ਕੱਢਦੇ ਸੀ ਉਦੋਂ ਵੀ ਫਰਿੱਜ ਵਾਲਾ ਪਾਣੀ ਪੀਂਦੇ ਸੀ।
ਹੂੰ।
ਨੰਬਰ ਦੋ ਤੇ ਇੱਕ, ਹਾਂਜੀ ਘੜੇ ਵਾਲਾ, ਹਾਂਜੀ ਮਟਕੇ ਵਾਲਾ।
ਘੜੇ ਵਾਲਾ, ਘੜੇ ਵਾਲਾ ਪਾਣੀ, ਹਾੜੀ ਕੱਟਰ। ਜੀ ਜੀ ਜੀ।
ਤੇ ਇੱਕ ਨੰਬਰ ਦੋ ਤੇ ਜਿਹੜੇ ਆਪਾਂ ਕਣਕ ਖਾਂਦੇ, ਕਣਕ ਵੀ ਮੇਰਾ ਮਿਹਨਤ ਵਾਲੀ ਗੱਲ ਹੈ ਜੀ, ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾ, ਬੇਨਤੀ ਕਰਦਾ, ਕਣਕ ਘਟਾਓ ਜੀ, ਕਣਕ ਘਟਾਓ।
ਅੱਛਾ,
ਕਣਕ ਦੇ ਵਿੱਚ ਤਾਂ ਕੈਮੀਕਲ ਬਹੁਤ ਆ, ਇੱਕ ਫਾਈਬਰ ਨਹੀਂ ਹੁੰਦਾ ਜੀ ਉਹਦੇ ਵਿੱਚ, ਕਿਉਂਕਿ ਫਾਈਬਰ ਰੂਲੇ ਵਾਲੀ ਆਪਾਂ ਖਾਣ ਲੱਗ ਗਏ, ਉਹਦੇ ਨਾਲ ਗੋਡੇ ਬਹੁਤ ਦੁਖਦੇ ਨੇ ਹਲੇ।
ਓਕੇ, ਹੂੰ, ਠੀਕ ਹੈ ਜੀ, ਠੀਕ ਹੈ।
ਤੇ ਮੈਦਾ ਆਪਣੇ ਉਹ ਮੈਦਾ ਹੁੰਦਾ, ਮੈਦਾ ਆਪਣੇ ਅੰਦਰ ਜੰਮਦਾ, ਉਹਦੇ ਨਾਲ ਸਾਹ ਚੜ੍ਹਦਾ, ਉਹਨਾਂ ਕੋਲੇਸਟ੍ਰੋਲ ਵੱਧਦਾ, ਫੇਫੜਿਆਂ ਤੇ ਜੰਮਦਾ।
ਹੂੰ
ਜਿਵੇਂ ਆਪਾਂ ਅੱਗੇ ਪਿੱਛੇ ਦੱਸਿਆ ਸੀ ਨਾ ਵੀ ਆਪਾਂ ਬ੍ਰੈਡ ਨਹੀਂ ਖਾਣੇ, ਬ੍ਰੈਡ ਨਹੀਂ ਖਾਣੇ, ਬ੍ਰੈਡ ਦਾ ਜ਼ਹਿਰ ਹੈ, ਦੋ ਇੱਕ ਦਾ ਪਲਸਤਰ ਆ, ਬਸ ਇਹ ਮੈਦਾ ਹੀ ਬਣਦਾ ਫਰੂਕੀ ਸਾਹਿਬ।
ਹੂੰ ਹੂੰ <laughs> ਜੀ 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 ਜੀ
ਚਲੋ ਜੀ, ਆਪਾਂ ਹੁਣ ਆਪਾਂ ਕਹਿੰਦੇ ਆਪਾਂ ਬਣਾ ਕੇ ਵੀ ਦਿਖਾ ਦਿੰਦੇ ਹਾਂ।
ਜੀ।
ਇਹਦੇ ਵਿੱਚ ਜੀ ਹੁਣ ਆਪਾਂ ਇਹਦਾ ਪਾਊਡਰ ਬਣਾਵਾਂਗੇ।
ਅੱਛਾ ਅੱਛਾ
ਇਹਦਾ ਪਾਊਡਰ ਊਂ ਵੀ ਬਣਦਾ, ਉਹ ਆਪਾਂ ਦਿਖਾਉਣ ਵਾਸਤੇ ਬਣਾਈ ਸੀ। ਇਹ ਪੰਸਾਰੀ ਦੇ ਸੁੱਕੀ ਵੀ ਮਿਲ ਜਾਂਦੀ ਹੈ ਜੀ, ਤੇ ਇਹਦਾ ਪਾਊਡਰ ਵੀ ਬਣ ਸਕਦਾ, ਇਹਦਾ ਆਪਾਂ ਪਾਣੀ ਵੀ ਬਣਾ ਵਾਲ ਸਕਦੇ ਹਾਂ ਜੀ।
ਅੱਛਾ ਅੱਛਾ ਜੀ,
ਆਹ ਦੇਖੋ ਜੀ, ਆਪਾਂ ਆਹ ਪਾ ਲਏ, ਚਲੋ ਆਪਾਂ ਇੰਨੇ ਕੀ ਪਾ ਲੈਂਦੇ ਹਾਂ ਜੀ।
ਠੀਕ ਹੈ।
ਆਹ ਲਓ, ਇਹਨਾਂ ਨੇ ਜਿਵੇਂ ਆਪਾਂ ਅੱਗੇ ਲਸਣ ਦੀ ਛਿਲਕੇ ਦੀ ਮੈਡੀਸਨ ਬਣਾਈ ਸੀ ਨਾ ਭਸਮ ਕਰਕੇ, ਤੇ ਆਪਾਂ ਪੁੱਠ ਕੰਡੇ ਦੀ ਬਣਾਈ ਸੀ, ਉਹ ਕਣੀ ਆਪਾਂ ਇਹ ਸਣਕ ਨਮੋਲੀ ਕੰਡਿਆਲੀ, ਇਹ ਉਸ ਕੰਟਕਾਰੀ, ਇਹ ਉਸ ਦੀ ਭਸਮ ਬਣ ਜਾਂਦੀ।
ਜੀ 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 ਜੀ। ਹੂੰ ਹੂੰ
ਇਹ ਪਾਣੀ ਦੇ ਵਿੱਚ ਵੀ ਆਪਣੀ ਬਸ ਐਸੇ ਹਿਸਾਬ ਨਾਲ ਪਾਉਣੀ ਜੀ, ਇਹ ਇੰਨੀ ਕੁ ਇੰਨੀ ਕੁ ਪਾ ਲਈ।
ਇੰਨੀ ਕੁ ਇੰਨੀ ਕੁ ਮਤਲਬ
ਆਹ ਦੇਖ ਲਓ, ਦੇਖੋ ਜੀ ਉਹ ਪਾਣੀ ਉਬਲਣ ਲੱਗ ਗਿਆ ਤੇ ਇਹਨੂੰ ਵਿੱਚ ਇਹ ਇਹਦੇ ਵਿੱਚ ਛੱਡ ਦੇਣੀ ਹੈ ਜੀ।
ਠੀਕ ਹੈ।
ਇਹ ਸਾਡੀ ਇਹਨੂੰ ਜਦੋਂ ਉਹ ਪਾਣੀ ਇੱਕ ਹਿੱਸਾ ਰਹਿ ਗਿਆ, ਉਹਦੇ ਵਿੱਚੋਂ ਪਾਣੀ ਕੱਢ ਕੇ ਆਪਾਂ ਕੱਚ ਦੇ ਗਲਾਸ ਵਿੱਚ ਪਾ ਲੈਣਾ, ਉਹਨੂੰ ਠੰਡਾ ਕਰਨਾ, ਕੱਚ ਦੇ ਗਲਾਸ ਵਿੱਚ ਪਾ ਕੇ ਠੰਡਾ ਹੋ ਜਾਣਾ, ਉਹਨੂੰ ਉਹਨੂੰ ਢੱਕ ਕੇ ਰੱਖ ਦਿਓ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਹੂੰ
ਉਹਨੂੰ ਇੱਕ ਇੱਕ ਚਮਚਾ ਸਵੇਰੇ, ਦੁਪਹਿਰੇ, ਸ਼ਾਮ ਲੈ ਕੇ ਉਦੋਂ ਅਗਲੇ ਦਿਨ ਵਰਤਿਆ ਜਾਂਦਾ ਜੀ ਉਹ। ਹਾਂਜੀ, ਇੱਕ ਇੱਕ ਚਮਚਾ ਹੀ।
ਜੀ ਜੀ ਜੀ।
ਇਹਦੇ ਇਹਦੀ ਭਸਮ ਬਣ ਜਾਣੀ ਹੈ ਜੀ, ਭਸਮ ਬਣ ਜਾਣੀ ਆ।
ਹੂੰ
ਆਹ ਦੇਖੋ, ਇਹ ਕਾਲੀ ਹੋਣ ਲੱਗ ਜਾਣੀ ਹੈ ਜੀ ਇਹ ਇਹ ਕੁਛ ਹੀ ਮਿੰਟਾਂ ਦੇ ਵਿੱਚ ਹੁਣ ਆਹ ਦੇਖੋ ਹੋ ਗਈ ਨਾ, ਇਹ ਕੁਛ ਹੀ ਮਿੰਟਾਂ ਦੇ ਵਿੱਚ ਹੋ ਜਾਣੀ ਹੈ ਜੀ ਇਹ।
ਹੂੰ ਠੀਕ ਹੈ। ਹੂੰ ਹੂੰ ਹੂੰ
ਹਾਂਜੀ, ਤੇ ਇਹਦਾ ਪਾਊਡਰ ਭਸਮ ਬਣ ਜਾਣੀ ਹੈ, ਇਹਦਾ ਪਾਊਡਰ ਵੀ ਆਉਂਦਾ ਜੀ। ਜੇ ਨਹੀਂ ਇੱਕਣ ਵਾਲਣੀ ਤਾਂ ਪਾਊਡਰ ਲੈ ਆਇਓ, ਘਰੇ ਪੀਸ ਲਓ ਇਹਨਾਂ ਨੂੰ ਲੈ ਕੇ, ਉਹਦੇ ਵਿੱਚ ਪਾ ਲਓ ਇੱਕ ਚਮਚਾ, ਉਹਨੂੰ ਉੱਕਣੀ ਬਾਲਣਾ ਜੀ, ਉੱਕਣੀ ਬਾਲਣਾ ਗਾ।
ਅੱਛਾ। ਹੂੰ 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 ਜੀ ਜੀ।
ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਦੋ ਗਲਾਸ ਪਾਣੀ ਦੇ ਇੱਕ ਚਮਚਾ ਇਹਦਾ ਪਾਊਡਰ ਦਾ, ਜਦੋਂ ਜਾਣੀ ਅੱਧਾ ਗਲਾਸ ਰਹਿ ਗਿਆ ਉਹਨੂੰ ਇੱਕ ਇੱਕ ਚਮਚਾ ਕਰਕੇ ਪੀਣਾ ਗਾ ਤਿੰਨ ਟਾਈਮ।
ਹੂੰ ਹੂੰ ਅੱਗ ਵੀ ਦਿਖਾ ਹੇਠੋਂ। ਜੀ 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 ਜੀ।
ਤੇ ਖਾਣ ਪੀਣ ਦਾ ਪਰਹੇਜ਼ ਪੂਰਾ ਫੁੱਲ। ਦੇਖੋ, ਖੱਟੀ ਤਲੀ ਹੋਈ ਚੀਜ਼, ਬਰਗਰ, ਨਿਊਡਲ, ਬਾਹਰ ਨੇ ਜਾਣੀ ਬਾਹਰਲੇ ਹਲਵਾਈਆਂ ਵਾਲਾ ਪਾਣ, ਸਾਰਾ ਕੁਝ ਬੰਦ ਆ ਜੀ ਉਹ।
ਹੂੰ ਜੀ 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 ਜੀ
ਜੇ ਆਪਾਂ ਉਹ ਖਾਂਦੇ ਰਹਾਂਗੇ ਫਿਰ ਇਹਨਾਂ ਨੂੰ ਖਾਣ ਦੀ ਕੋਈ ਲੋੜ ਨਹੀਂ ਜੀ।
ਜੀ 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 ਜੀ। ਚਲੋ ਠੀਕ ਹੈ ਜੀ।
ਆਹ ਦੇਖੋ ਰੰਗ ਬਦਲ ਚੱਲਿਆ ਜੀ, ਆਹ ਰੰਗ ਬਦਲ ਚੱਲਿਆ ਗਿਆ। ਇਹ ਜਦੋਂ ਐਨ ਹੋ ਗਿਆ ਨਾ, ਇਹ ਇੱਕ ਹਿੱਸਾ ਰਹਿ ਗਿਆ, ਜਾਣੀ ਅੱਧਾ ਗਲਾਸ ਰਹਿ ਗਿਆ, ਇਹਦਾ ਇਹਦੇ ਗੁਣ ਸਾਰੇ ਪਾਣੀ ਵਿੱਚ ਹੀ ਚਲੇ ਜਾਣੇ ਆ।
ਹੂੰ ਜੀ ਜੀ ਜੀ।
ਫਿਰ ਇੱਕ ਇੱਕ ਚਮਚਾ ਪੀ ਲਓ, ਉਹਨੇ ਦਵਾਈ ਦੇ ਥਰੂ ਵੀ ਆਪਾਂ ਦਵਾਈ ਵੀ ਪੀਣੀ ਹੈ, ਇੱਕ ਇੱਕ ਚਮਚਾ ਪੀ ਲਓ, ਬਿਲਕੁਲ ਸਾਹ, ਦਮਾ, ਹਰ ਸਾਰਾ ਕੁਝ ਹਟ ਜੂਗਾ ਜੀ।
ਠੀਕ ਹੈ। ਜੀ ਜੀ ਜੀ। ਜੀ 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 ਜੀ
ਤੇ ਲਿਵਰ ਦੀ ਪ੍ਰੋਬਲਮ ਆ ਜਿਹੜੀ, ਉਹ ਵੀ ਹਟ ਜੂਗੀ ਜੀ।
ਜੀ ਜੀ ਜੀ। ਇਹ ਇਹ
ਹਾਂਜੀ, ਇਹ ਇੱਕ ਦਵਾਈ ਸੌ ਇਲਾਜ ਕਰਦੀ ਹੈ ਜੀ, ਕੋਈ ਵੀ ਦੇਸੀ ਦਵਾਈ ਹੈ। ਨਹੀਂ ਜੀ, ਇਹ ਅੱਧੇ ਚੋਂ ਵੀ ਅੱਧਾ, ਇਹ ਅੱਧੇ ਚੋਂ ਵੀ ਅੱਧਾ।
ਅੱਧੇ ਚ ਵੀ ਅੱਧਾ
ਬੱਚੇ ਨੂੰ ਇੱਕ ਚੁੰਡੀ, ਬੱਚੇ ਵੀ ਲੈ ਸਕਦੇ ਇੱਕ ਚੁੰਡੀ ਜੋ।
ਮੈਂ ਚੁੰਡੀ ਦੇਣੀ ਹੈ ਇਕੱਲੀ।
ਹਾਂਜੀ, ਉਸ ਹਿਸਾਬ ਨਾਲ, ਕਿਉਂਕਿ ਇਹ ਸਾਰੀਆਂ ਦਵਾਈਆਂ ਕਣਕ ਦਾ ਦਾਣਾ ਮੈਨੂੰ ਬੱਚੇ ਨੂੰ ਜੀ।
ਹੂੰ ਹੂੰ ਬੱਚੇ ਨੂੰ ਕਣਕ ਦਾ ਦਾਣਾ।
ਹਾਂਜੀ, ਸ਼ਹਿਦ ਨਾਲ ਦੇਣਾ ਜੀ ਬਸ।
ਜੀ ਜੀ ਜੀ।
ਕੇਰਾਂ ਤੇਜ਼ ਕਰ ਲਓ, ਫਿਰ ਉਹਨੂੰ ਸਿਮ ਤੇ ਕਰ ਲਓ ਜੀ।
ਸਿਮ ਤੇ ਕਰ ਲਓ। ਜੀ ਜੀ ਜੀ।
ਹਾਂਜੀ, ਕੇਰਾਂ ਤੇਜ਼ ਕਰਨਾ ਪੈਂਦਾ, ਫਿਰ ਉਹਨੂੰ ਸਿਮ ਤੇ ਕਰਕੇ ਫਿਰ ਬਣਾ ਲਓ, ਉਹਦਾ ਪਾਊਡਰ ਬਣ ਜਾਣਾ ਜੀ, ਭਸਮ ਤਿਆਰ ਹੋ ਜਾਣੀ।
ਚਲੋ ਜੀ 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 ਜੀ
ਜਿਵੇਂ ਅੱਗੇ ਆਪਾਂ ਭਸਮਾਂ ਤੇ ਕੰਮ ਕਰ ਰਹੇ, ਭਸਮਾਂ ਜਿਹੜੀ ਇਦੋਂ ਜੇ ਇਹਨੇ ਨਾ, ਇਹ ਤਾਂ ਘਰ ਬਣਾਉਣ ਵਾਸਤੇ ਆ, ਜਿਹੜੀ ਇਦੋਂ ਬਾਅਦ ਦਵਾਈ ਆ, ਜਿਹਨੇ ਕਰੋਨਿਕ ਮਰੀਜ਼ ਆ, ਜਿਹੜਾ ਕਰੋਨਿਕ ਮਰੀਜ਼ ਹੁੰਦਾ, ਵਿਗੜਿਆ ਮਰੀਜ਼ ਆ, ਵੀਹ ਪੱਚੀ ਸਾਲ ਦਾ, ਦਸ ਸਾਲ ਦਾ, ਪੰਜ ਸਾਲ ਦਾ, ਉਹਦੇ ਵਿੱਚ ਅਸੀਂ ਆਪ ਤਿਆਰ ਕਰਦੇ ਆ ਜੀ ਇੱਥੇ ਦਵਾਈਆਂ, ਕਿਉਂਕਿ ਉਹ ਜੇ ਦੱਸਦੇ ਆ ਉਹ ਬਣਨੀਆਂ ਨਹੀਂ ਜੀ, ਕਿਉਂਕਿ ਕੋਈ।
ਜੀ ਹਾਂ, ਓਕੇ,
ਹਾਂਜੀ, ਉਹ ਵਿਧੀ ਹੋਰ ਹੈਗੀ ਆ। ਉਹ ਫਿਰ ਅਸੀਂ ਸਾਰੀਆਂ ਭਸਮਾਂ ਬਾਤ ਪਿੱਤ ਕਫ ਤੇ ਤਿੰਨੇ ਸਾਮ ਬਰਾਬਰ ਕਰਨ ਵਾਸਤੇ ਉਹ ਮੈਡੀਸਨ ਬਣਾਉਂਦੇ ਆ, ਉਹਦੇ ਨਾਲ ਛੇਤੀ ਫਰਕ ਪੈਣ ਲੱਗ ਜਾਂਦਾ ਜੀ।
ਹੂੰ ਜੀ ਜੀ ਜੀ
ਤੇ ਥੋੜਾ ਜਿਹਾ ਪਰਹੇਜ਼ ਰੱਖਣਾ ਪੈਂਦਾ। ਪਰਹੇਜ਼ ਕੀ ਆ? ਹੌਸਲਾ ਰੱਖਣਾ ਪੈਂਦਾ, ਯਕੀਨ ਰੱਖਣਾ ਪੈਂਦਾ। ਦੇਸੀ ਦਵਾਈ ਦਾ ਹੈਗਾ ਯਕੀਨ ਤੇ, ਜੇ ਯਕੀਨ ਰੱਖਾਂਗੇ ਮੈਡੀਸਨ ਨੇ ਵਰਕ ਕਰਨਾ ਹੀ ਕਰਨਾ।
ਜੀ ਜੀ
ਕਿਉਂਕਿ ਮੇਰੇ ਕੋਲੇ ਟੈਸਟ ਰਿਪੋਰਟਾਂ ਵੀ ਪਈਆਂ ਨੇ ਫਰੂਕੀ ਸਾਹਿਬ ਬਹੁਤ ਜ਼ਿਆਦਾ।
ਜੀ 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 ਜੀ
ਇਹ ਜੀ ਪ੍ਰੋਬਲਮ ਅੱਡੋ ਅੱਡੀ ਹੁੰਦਾ।
ਹੂੰ
ਦੇਖੋ, ਜਿਹਨੂੰ ਤਾਂ ਅੰਦਰ ਫੀਵਰ ਰਹਿੰਦਾ, ਨਮੂਨੀਆ ਰਹਿੰਦਾ, ਜੋ ਟਾਈਮ ਤਾਂ ਲੱਗੂਗਾ ਹੀ, ਦੇਸੀ ਦਵਾਈ ਨਾਲ ਟਾਈਮ ਲੱਗੂਗਾ, ਪਰ ਜਦੋਂ ਇਹਨੇ ਵਰਕ ਕਰ ਲਿਆ ਨਾ, ਕੰਮ ਕਰ ਲਿਆ, ਫਿਰ ਤਾਂ ਤੁਸੀਂ ਇੱਕ ਨੂੰ ਦੇਖ ਲਓ, ਫਿਰ ਜਿਹੜੀਆਂ ਐਲੋਪੈਥੀ ਦਵਾਈਆਂ ਨੇ ਉਹ ਤਾਂ ਸਾਰੀਆਂ ਬਾਹਰ ਜਾਣਗੀਆਂ।
ਹੂੰ ਹੂੰ ਹੂੰ
ਫਿਰ ਤਾਂ ਸਲੰਗਾ ਮਾਰਨ, ਫਿਰ ਤਾਂ ਦਰਖਤ ਪੱਟਣਾ ਵਾਲਾ ਕੰਮ ਆ ਜੀ। ਫਿਰ ਤਾਂ ਇਹਨੇ ਕੇਰਾਂ ਆਂਢ ਗੁਆਂਢ ਦੇ ਵੀ ਆਹ ਖੰਘ ਜ਼ੁਕਾਮ ਸਾਰਾ ਕੁਝ ਚੱਕ ਦਿੰਦੀ ਹੈ ਜੀ ਇਹ। ਇਹ ਜੀ ਦਵਾਈ ਆ ਜੀ ਇਹ।
ਅੱਛਾ, ਜੀ ਜੀ ਜੀ
ਹਾਂਜੀ, ਮੈਂ ਵੈਦ ਸਰਜੀਤ ਸਿੰਘ ਉੱਪਲ ਰਾਏਕੋਟ ਤੋਂ, ਤੇ ਮੈਂ ਮੇਰਾ ਫੋਨ ਨੰਬਰ ਹੈਗਾ ਇਕਿਆਸੀ ਚਾਰ ਬਾਹਠ ਛਿਆਹਠ ਸੱਤ ਬਾਈ, ਇਕਿਆਸੀ ਚਾਰ ਬਾਹਠ ਛਿਆਹਠ ਸੱਤ ਬਾਈ।
ਹੂੰ ਹੂੰ
ਆਪਣਾ ਹੈਗਾ ਰੂਪ ਸਟੂਡੀਓ ਦੇ ਸਾਹਮਣੇ, ਜਨੇਜਾ ਬੇਕਰੀ ਦੇ ਕੋਲੇ, ਬੱਸ ਸਟੈਂਡ ਦੇ ਕੋਲੇ, ਰਾਏਕੋਟ ਨੂਰਾ ਮਾਹੀ ਬੱਸ ਸਟੈਂਡ ਇੱਕੋ ਹੀ ਹੈ ਜੀ।
ਹੂੰ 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 ਜੀ ਜੀ ਜੀ
ਉਹਦੇ ਕੋਲੇ ਜਨੇਜਾ ਬੇਕਰੀ ਪੁੱਛ ਲਓ ਜਾਂ ਰੂਪ ਸਟੂਡੀਓ ਉਹਦੇ ਬਿਲਕੁਲ ਸਾਹਮਣੇ ਆ। ਇਹ ਤਲਵੰਡੀ ਗੇਟ ਨੂੰ ਜਾਂਦਾ ਜੀ ਇਹ, ਇੱਕ ਉਹ ਤਲਵੰਡੀ ਨੂੰ ਪਰਲੇ ਪਾਸੇ ਜਾਂਦਾ, ਇਹ ਤਲਵੰਡੀ ਗੇਟ ਨੂੰ ਜਾਂਦਾ।
ਓਕੇ ਓਕੇ,
ਜਦੋਂ ਆਪਾਂ ਬੱਸ ਸਟੈਂਡ ਵੜ ਗਏ ਨਾ, ਖੱਬੇ ਹੱਥ ਹੀ ਤੁਰੇ ਆਉਣਾ, ਸੱਜੇ ਹੱਥ ਨਹੀਂ ਜਾਣਾ, ਖੱਬੇ ਹੱਥ ਆਉਣਾ।
ਬਸ ਠੀਕ ਠੀਕ ਹੈ
ਹਾਂਜੀ, ਬਾਹਰ ਬੋਰਡ ਲੱਗਿਆ ਹੋਇਆ ਤੇ ਆਪਣੇ ਜਿਹਨੂੰ ਮਰਜ਼ੀ ਪੁੱਛ ਲਓ ਜੀ, ਆ ਕੇ ਦੱਸ ਦਿੰਦੇ ਆ।
ਜੀ।
ਤੇ ਇਕਿਆਸੀ ਚਾਰ ਬਾਹਠ ਛਿਆਹਠ ਸੱਤ ਬਾਈ, ਮੈਂ ਵੈਦ ਸਰਜੀਤ ਸਿੰਘ ਉੱਪਲ ਰਾਏਕੋਟ ਤੋਂ ਬੋਲ। ਹਾਂਜੀ, ਹਜੇ ਹੋ ਰਹੇ ਨੇ, ਥੋੜਾ ਜਿਹਾ ਮੱਚਣਾ ਜੀ, ਥੋੜਾ ਜਿਹਾ ਹੋਰ ਮੱਚੂਗਾ, ਫਿਰ ਇਹਨੂੰ ਪੁਣ ਲੈਣਾ ਜੀ, ਪੌਣੀ ਨਾਲ ਪੁਣ ਲਓ, ਫਿਰ ਇੱਕ ਇੱਕ ਚਮਚਾ ਯੂਜ਼ ਕਰਨਾ ਜੀ ਇਹ ਸਵੇਰੇ ਸ਼ਾਮ, ਸਵੇਰੇ ਦੁਪਹਿਰੇ ਸ਼ਾਮ।
ਅੱਛਾ ਜੀ, ਹੂੰ ਠੀਕ ਹੈ,
ਜਿਹਨੂੰ ਜ਼ਿਆਦਾ ਪ੍ਰੋਬਲਮ ਆ ਨਾ, ਸਵੇਰੇ ਦੁਪਹਿਰੇ ਸ਼ਾਮ, ਜਿਹਨੂੰ ਘੱਟ ਪ੍ਰੋਬਲਮ ਆ ਸਵੇਰੇ ਸ਼ਾਮ ਲੈ ਲਓ ਜੀ।
ਹਾਂਜੀ, ਠੀਕ ਹੈ
ਜਿਉਂ ਜਿਉਂ ਪੀਵਾਂਗੇ ਜਿਉਂ ਜਿਉਂ ਪਰਮਾਤਮਾ ਚੜ੍ਹਦੀਆਂ ਕਲਾਂ 'ਚ ਕਰਦਾ ਜਾਊਗਾ ਜੀ।
ਜੀ ਜੀ
ਹਾਂਜੀ, ਇੱਕ ਜਿਹੜੀ ਹੁੰਦੀ ਹੈ ਨਾ ਆਪਣੀ ਅੰਦਰੂਨੀ ਤਾਕਤ ਵਾਸਤੇ ਵੀ, ਜੋ ਵੀ ਹੁੰਦੀ ਆ ਆਪਣੇ ਕਮਜ਼ੋਰੀ ਭਰਾਵਾਂ ਨੂੰ ਜਾਂ ਕੋਈ ਹੋਰ ਹੁੰਦੀ ਆ, ਉਹ ਵੀ ਆਪਾਂ ਮੈਡੀਸਨ ਤਿਆਰ ਕਰਦੇ ਆ।
ਜੀ ਜੀ ਕਮਜ਼ੋਰੀ ਵਾਸਤੇ, ਜੀ ਜੀ।
ਉਹ ਪੂਰੀ ਬੈਸਟ ਆ, ਪੂਰੀ ਵਧੀਆ ਹੈਗੀ, ਜਾਣੀ ਜੇ ਉਹ ਖਾਊਗਾ ਨਾ ਦੱਸੂਗਾ ਚਾਰ ਘਰੇ।